ਤਾਂ ਉਧਰ ਹਲਕਾ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਐਡਵੋਕੇਟ ਲਖਬੀਰ ਸਿੰਘ ਰਾਏ ਨੇ ਭਗਵਾਨ ਵਾਲਮੀਕੀ ਧਰਮਸ਼ਾਲਾ ਸਰਹੰਦ ਸ਼ਹਿਰ ਦੇ ਵਿੱਚ ਇੰਟਰਲੌਕ ਟਾਈਲਾਂ ਵਿਛਾਉਣ ਦਾ ਕੰਮ ਸ਼ੁਰੂ ਕਰਵਾਇਆ ਹੈ। ਸੋ ਇੰਟਰਲੌਕ ਟਾਈਲਾਂ ਦੀ ਆਰੰਭਤਾ ਕਰਵਾਉਂਦੇ ਹੋਏ ਵਿਧਾਇਕ ਨੇ ਕਿਹਾ ਕਿ ਇੰਟਰਲੌਕ ਟਾਈਲਾਂ ਵਿਛਾਉਣ ਦੇ ਕੰਮ ਦੇ ਉੱਤੇ ਦੋ ਦਸ਼ਮਲਵ ਸਤਾਨਵੇਂ ਲੱਖ ਰੁਪਏ ਖਰਚ ਕੀਤੇ ਜਾਣਗੇ। ਇਹ ਕੰਮ ਵੀ ਨਿਰਧਾਰਤ ਸਮੇਂ ਦੇ ਅੰਦਰ ਪੂਰਾ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਸੂਬੇ ਦੇ ਲੋਕਾਂ ਦੀ ਭਲਾਈ ਦੇ ਲਈ ਸਦਾ ਵਚਨਬੱਧ ਹੈ।
ਦੇਖੋ, ਅਸੀਂ ਅੱਜ ਵਾਰਡ ਨੰਬਰ ਸਤਾਰਾਂ ਸਰਹੰਦ ਸ਼ਹਿਰ ਵਿੱਚ ਖੜੇ ਆ। ਮੰਦਿਰ ਦੇ ਨਾਲ ਸਾਡੀ ਵਾਲਮੀਕੀ ਧਰਮਸ਼ਾਲਾ, ਉਹਦੇ ਤੇ ਜਿਹੜਾ ਅੱਜ ਦੋ ਲੱਖ ਸਤਾਨਵੇਂ ਹਜ਼ਾਰ ਦਾ ਜਿਹੜਾ ਲੌਕਿੰਗ ਟਾਇਲ ਦਾ ਕੰਮ ਹੈ, ਉਹ ਸਟਾਰਟ ਕਰਨ ਲੱਗੇ ਆ। ਬਹੁਤ ਚਿਰ ਤੋਂ ਸਾਡੇ ਸਾਰੇ ਸਤਿਕਾਰਯੋਗ ਅ, ਇੱਥੇ ਦੇ ਜਿਹੜੇ ਵਸਿੰਦੇ ਆ, ਉਹਨਾਂ ਦੀ ਮੰਗ ਸੀ ਕਿ ਸਾਡੀ ਇਹ ਜੇ ਲੌਕ ਟਾਇਲ ਲੱਗਦੀ ਹੈ ਤਾਂ ਜਿਹੜਾ ਮੰਦਿਰ ਹੈ ਔਰ ਸਾਡੀ ਧਰਮਸ਼ਾਲਾ ਖੁੱਲ੍ਹ ਡੁੱਲ ਹੋ ਜੂ। ਸੋ ਉਹਦੇ ਤਹਿਤ ਹੀ ਅਸੀਂ ਜੋ ਇਹਨਾਂ ਨੇ ਹੁਕਮ ਕੀਤਾ, ਅੱਜ ਪੂਰਾ ਕੀਤਾ। ਮੈਂ ਸਾਰਿਆਂ ਨੂੰ ਵਧਾਈ ਦਿੰਦਾ ਔਰ ਹੋਰ ਵੀ ਜੋ ਸਾਨੂੰ ਇਹ ਸ਼ਹਿਰ ਵਾਸੀ ਕਹਿਣਗੇ, ਅਸੀਂ ਆਪਣੇ ਸ਼ਹਿਰ ਨੂੰ ਸੁੰਦਰ ਬਣਾਉਣ ਲਈ ਕੋਈ ਕਸਰ ਬਾਕੀ ਨਹੀਂ ਛੱਡਾਂਗੇ। ਜਿਹੜੇ ਕੰਮ ਡਿਊ ਹੈ, ਉਹ ਇਸ ਸਾਲ ਦੇ ਵਿੱਚ ਅਸੀਂ ਪੂਰੇ ਕਰਾਂਗੇ।